ਅੱਜ ਅਸੀਂ ਖਾਣ ਲੱਗੇ ਆ ਪੂਰੀਆਂ ਤੇ ਚਣੇ, ਉਹ ਵੀ ਖਾਈ ਜਾਂਦੀ ਆ ਤੇ ਪਾਪਾ ਹੋ ਗਏ ਰੈਡੀ।
ਆਪਾਂ ਵੀ ਖਾਣ ਲੱਗੇ ਆ। ਰੀਤ ਬਣਾਈ ਜਾਂਦੀ ਹੈ। Reet, happy propose day.
Propose day ਥੋੜਾ ਜੀ।
ਅੱਜ ਪ੍ਰਪੋਜ਼ ਡੇ ਆ।
ਅੱਜ
ਤੇ ਇਸੇ ਇਸੇ ਚੀਜ਼ 'ਚ ਮੈਨੂੰ ਇੱਕ ਸ਼ਾਇਰੀ ਯਾਦ ਆਈ ਆ।
ਅੱਜ ਚਾਕਲੇਟ ਆ।
ਤੂੰ ਮੇਰੀ ਜ਼ਿੰਦਗੀ 'ਚ ਐਂ ਬਹਿ ਗਈ ਜਿਵੇਂ ਛੱਪੜ 'ਚ ਮੱਝ।
ਆ ਕੀ ਗੱਲ ਬਣੀ? ਆ ਕੀ ਗੱਲ ਬਣੀ?
ਇਹ ਗੱਲ ਬਣਦੀ ਹੁੰਦੀ ਹੈ ਜਦੋਂ ਬਣਦੀ ਹੁੰਦੀ ਹੈ।
ਪਾਪਾ ਜੀ।
ਗੱਲ ਬਣੀ ਤਾਂ 15 ਸਾਲ ਹੋ ਗਏ, ਹੁਣ ਗੱਲ ਹੀ ਬਣੀ
ਪਾਪਾ ਜੀ, ਪਾਪਾ ਜੀ।
ਚਲੋ ਖਾਈਏ ਰੋਟੀਆਂ।
ਪਾਪਾ ਜੀ, ਆਪਾਂ ਨਾ ਜੋ ਤੁਸੀਂ ਨਾ ਆ ਗਏ ਨਾ, ਉਹ ਚਾਕਲੇਟ ਲੈ ਕੇ ਆਇਓ।
ਓਕੇ।
ਆਪਾਂ ਮੰਮਾ ਤੋਂ ਛੁਪਾ ਕੇ ਕਰਾਂਗੇ।
ਹੈਂ? ਆ ਵੇ, ਮੈਂ ਖਾਣੀ ਲੱਗਾ।
ਮੈਂ ਕਿਹਾ ਬੱਚੇ ਹੀ ਹੋਇਆ ਨਾਲ ਪੂਰੀਆਂ ਬਣਾ ਲਈਆਂ।
ਹੋਰ ਕੀ, ਚਲ ਵਧੀਆ ਹੋ ਗਿਆ।
ਨਾਲੇ ਪੁਦੀਨੇ ਵਾਲਿਆਂ ਦੀ ਛੁੱਟੀ।
ਓ ਚਲੋ ਜੀ, ਖਾਈਏ ਪੂਰੀਆਂ ਤੇ ਉਦੋਂ ਬਾਅਦ ਚੱਲੀਏ। ਇੱਧਰ ਇੱਧਰ।
ਚਾਹ ਵੀ ਬਣੀ।
ਚਾਹ ਵੀ ਪੀਵਾਂਗੇ। ਹਾਏ, ਚਲੋ।
ਖਾਓ ਖਾਓ।
ਆਵੇ ਖਾਣ ਲੱਗਾ। ਅੱਜ ਧੁੱਪ ਬੜੀ ਘੈਂਟ ਆ, ਹਨਾ?
ਹਮ।
ਭਾਈ, ਪੇਪਰ ਨੈਪਕਿਨ ਦੂਜੇ ਲੈ ਕੇ ਆਓ।
ਉੱਥੇ ਪਿਆ, ਉੱਥੇ ਚੱਕ ਲਿਆ ਉੱਥੋਂ ਦੀ।
Ravu ਮੰਗਦੀ ਪਈ ਚਣੇ। ਆ ਲੈ ਚਣੇ। ਦਹੀਂ ਨਹੀਂ ਖਾਣਾ? ਅੱਛਾ, ਸਵੇਰੇ ਸਵੇਰੇ, ਦੁਪਹਿਰੇ ਖਾ ਲਈ ਦਹੀਂ। ਤੂੰ ਲੈਣੀ ਹੋਰ?
ਉਹਨੇ ਮੰਗਿਆ ਦਹੀ, ਕਹਿੰਦੀ ਛਿੱਤਰ। ਉਹਨੇ ਮੰਗਿਆ ਦਹੀ, ਕਹਿੰਦੀ ਛਿੱਤਰ।
ਤੇ ਆਹੋ, ਫੇਰ ਠੰਡ 'ਚ ਦਹੀਂ ਦਾ ਵਾ, ਨਾਲੇ ਗਲੇ ਖਰਾਬ ਉਹਨਾਂ ਦੇ। ਪਹੁੰਚੋ ਦੁਕਾਨ ਤੇ, ਪਹੁੰਚੋ ਦੁਕਾਨ ਤੇ।
ਬਾਏ।
ਬਾਏ। ਹੁਣ ਅਸੀਂ ਵੀ ਖਾ ਲਈਏ ਜੀ। ਜੱਸ ਚਲ ਗਿਆ ਸ਼ਾਪ ਤੇ, ਤੇ ਹੁਣ ਮੈਂ ਵੀ ਬ੍ਰੇਕਫਾਸਟ ਕਰ ਲਾਂ, ਬੱਚਿਆਂ ਨੇ ਵੀ ਕਰ ਲਿਆ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਕਰਦੀ ਆ ਰੈਡੀ। ਅੱਜ ਛੁੱਟੀ ਸੀਗੀ ਇਹਨਾਂ ਨੂੰ, ਤੇ ਇਹਨਾਂ ਦੇ ਅੱਜ ਸਿਰ ਵਗੈਰਾ ਨਵਾ ਦਿੰਨੇ ਆ, ਤੇ ਫਿਰ ਕੱਲ ਜਾਣਾ ਮੰਮੀ ਨੂੰ ਲੈਣ ਵਾਸਤੇ ਜੱਸ ਨੇ। ਮੰਮੀ ਗਏ ਹੋਏ ਆ ਸਾਦਕ। ਹੁਣ ਲਾਤਾ ਆਪਾਂ ਪਾਣੀ ਪਾਉਣ ਪੌਦਿਆਂ ਨੂੰ, ਤੇ ਆ ਵੀ ਲੱਗ ਗਈ ਆ ਛਿੜਕਾ ਕਰਨ। ਤੇ ਕੱਪੜੇ ਧੋਤੇ ਸੀ, ਮੈਂ ਕਿਹਾ ਚਲੋ ਸੁੱਕਣੇ ਪਾ ਦਿੰਨੇ ਆ, ਤੇ ਫਿਰ ਬਾਕੀ ਕੰਮ ਕਰਦੇ ਆ।
ਕਿਉਂ ਲਾਈ ਜਾਂਦੇ ਆ?
ਅੱਜ ਆਂਟੀ ਆਈ ਨਹੀਂ।
ਅੱਛਾ, ਪੋਚਾ ਵੀ ਲਾਉਣੇ ਆ?
ਨਹੀਂ, ਪੋਚਾ ਨਹੀਂ ਲਾਉਣੇ ਆਪਾਂ, ਲਾਵਾਂਗੇ ਕੱਲ ਆਈ ਅੱਜ ਹੀ ਨਹੀਂ ਆਈ।
ਠੀਕ। ਹਾਂ।
ਬਸ ਝਾੜੂ ਕਰ ਦਾਂਗੇ ਤੇ ਤੁਹਾਨੂੰ ਲਵਾਉਣੀ ਆ ਮੈਂ, ਠੀਕ ਆ?
ਫਿਰ ਅਸੀਂ ਤੁਹਾਨੂੰ ਕੱਲ, ਫਿਰ ਮੈਂ ਕੱਲ ਜਾਊਗੀ ਨਾ ਬੀਬੀ ਕੋਲੇ।
ਠੀਕ, ਤੇ ਤੂੰ ਕੱਲ ਦਾਦੀ ਨੂੰ ਲੈ ਜਾ।
ਹਾਂ। ਕਰੀ ਜਾਂਦੇ ਹੋ?
ਗਮਲੇ ਸਾਫ਼ ਕਰੀ ਜਾਂਦੀ ਮੈਂ ਤਾਂ, ਮਿੱਟੀ ਲੱਗੀ ਹੋਈ ਸੀ।
ਦਿਖਾਈਓ।
ਉਹ 'ਚ ਤੁਲਸੀ ਲਾਈ ਹੈ।
ਹਾਂ।
ਇਹਦੇ ਵਿੱਚ ਤੁਲਸੀ ਦਾ ਬੀਜ ਡਿੱਗਿਆ ਸੀ ਨਾ, ਇਹ 'ਚ ਤੁਲਸੀ ਹੋ ਗਈ ਸੀ।
ਹੂੰ।
ਫਿਰ ਮੈਂ ਪੱਟ ਕੇ ਇਹਦੇ 'ਚ ਲਾਤੀ ਖਾਲੀ ਗਮਲੇ 'ਚ, ਹਨਾ। ਮੈਂ ਕਿਹਾ ਹੁਣ ਆਹ ਆ ਵੀ ਫੁੱਟਣ ਲੱਗ ਗਈ, ਹੁਣ ਨਵੇਂ ਪੱਤੇ ਆਉਣ ਲੱਗ ਗਏ ਤੁਲਸੀ 'ਚ।
ਹੂੰ, ਨਵੇਂ ਪੱਤੇ ਹੋਣ ਲੱਗ ਗਏ।
ਹੋ ਗਏ ਨਾ ਸਾਫ਼, ਚਿੱਟੇ ਚਿੱਟੇ ਹੋ ਗਏ ਨਾ।
ਹਾਂ। ਬਸ।
ਮੇਰੇ ਪਿੱਛੇ ਦੁੱਧ ਨਾ ਡੋਲਦੀ।
ਆ ਵੀ ਸਾਫ਼ ਕਰੀ ਜਾਂਦੇ ਆ।
ਹੋਰ ਇਹ ਵੀ ਸਾਰੀ ਤੁਲਸੀ, ਇਹ ਵੀ ਨਵੀਂ ਆਉਣ ਲੱਗ ਗਈ, ਨਵੇਂ ਪੱਤੇ ਹੋ ਗਏ। ਪਹਿਲਾਂ ਸੁੱਕ ਗਈ ਸੀ ਨਾ ਠੰਡ ਨਾਲ।
ਹਾਂ।
ਹੁਣ ਸਾਰੀ ਨਵੀਂ ਹੋ ਗਈ।
ਫਰੈਂਡਸ, ਅਸੀਂ ਨਾ ਸਾਰਾ ਕੁਝ ਇੱਥੇ ਸਬਜ਼ੀਆਂ ਲਾਤੀਆਂ ਆ। ਬੈਗਣ ਹੈਗਾ ਉਹਦਾ, ਆ ਜਿਹੜਾ ਵੱਡਾ ਵਾਲਾ ਨਹੀਂ ਹੈਗਾ, ਇਹ ਫੁੱਲ ਦਾ ਹੈਗਾ। ਆ ਸਾਗ ਹੈਗੇ ਉੱਥੇ ਤੱਕ ਆ ਸਾਗ ਹੈਗਾ। ਇੱਧਰ ਪਾਲਕ ਹੈਗੇ ਆ, ਇੱਧਰ ਮੂਲੀਆਂ ਹੈਗੀਆਂ, ਇੱਧਰ ਮੂਲੀਆਂ ਹੈਗੀਆਂ, ਉੱਧਰ ਵੀ ਪਾਲਕ ਹੈਗੀ ਆ।
ਨਿਆਣੇ ਹੋ ਗਿਆ ਰੈਡੀ।
ਦੂਸਰੇ ਪੇਜਾਂ ਨਾਲ ਇੱਕ ਹੋਰ ਬਣਾਇਆ।
ਕੀ?
ਆ ਦੇਖ।
ਨਾ ਹੁਣ ਤੂੰ ਰੋਜ਼ ਹੀ ਬਣਾਈ ਜਾਣੇ ਆ।
ਹਾਂ।
ਸੋਹਣਾ ਪੜ੍ਹ ਵੀ ਲਓ ਹੁਣ ਬੇਟਾ।
ਸ਼ਾਮ ਕੋ।
ਹੈਂ?
ਸ਼ਾਮ ਸ਼ਾਮ।
ਠੀਕ ਠੀਕ।
ਕੀ ਕਹੀ?
ਆ ਕੀ ਬਣੀਆਂ ਭੂਤਨੀ?
ਅਬੂ, ਤੂੰ ਵੀ ਪਾ ਲਾ ਲੇਸ, ਤੂੰ ਵੀ ਪਾ ਲਾ, ਤੂੰ ਵੀ ਪਾ ਕੇ ਆ ਲੈ। ਚੱਲ ਉਂਗਲ ਕਰ। ਇਹ ਚੱਲ, ਆ ਚੱਲ, ਬੰਦ ਕਰੋ, ਬੰਦ ਕਰੋ।
ਆ ਕੀ ਆ?
ਨੇਲਸ ਬਣਾਏ ਆ।
ਨਾ ਐਡੇ ਐਡੇ ਨੇਲ ਹੁੰਦੇ ਆ।
ਹਾਂ, ਹੁੰਦੇ ਆ।
ਆਹੋ। ਚਾਈਨਾ ਚ ਨਾ ਐਡੇ ਐਡੇ ਵੱਡੇ ਹੁੰਦੇ ਆ ਕੁੜੀਆਂ ਦੇ ਨੇਲ।
ਆ ਦੇਖੋ, ਮੇਰੇ ਵੀ ਨੇਲਸ ਏਡੇ ਵੱਡੇ ਆ। ਆ ਦੇਖੋ।
ਨਾ ਤੂੰ ਮੇਰੀ ਅੱਖ ਚ ਨਾ ਮਾਰਦੀ।
ਓਏ, ਆ ਦੇਖੋ।
ਹੁਣ ਫੇਰ ਲੱਗ ਗਈਆਂ ਪੂੜੀਆਂ ਛੋਲੇ ਹੀ ਖਾਣ। ਕਹਿੰਦੀਆਂ ਅਸੀਂ ਹੁਣ ਵੀ ਪੂੜੀਆਂ ਛੋਲੇ ਹੀ ਖਾਣੇ ਆ, ਹਨਾ। ਲੰਚ ਵੀ ਇਹਨਾਂ ਨੇ ਇਹੀ ਕੀਤਾ। ਤੇ ਲੋ ਜੀ, ਇਹਨੂੰ ਆਪਾਂ ਲਾਇਆ ਹੋਇਆ ਕੰਮ। ਮੈਂ ਕਿਹਾ ਮੈਂ ਬਣਾਉਣੀ ਆ ਚਾਹ, ਦਾਲ ਪਾਣੀ ਸ਼ਾਮ ਦਾ।
ਮੈਂ ਬਸ ਬਾਕੀ ਕੱਪੜੇ ਆਪੇ ਧੋ ਆਪੇ ਲਾ ਲਏ।
ਕੋਈ ਧੋਤੇ ਤੇ ਮੈਂ ਹੋਏ ਤੇ ਚੱਲ ਤੈਵਾਂ ਲਾ।
ਨਹੀਂ।
ਤੇ ਇਹਨੂੰ ਲਾਇਆ ਹੋਇਆ ਮੈਂ ਤੈਵਾਂ ਲਾਉਣ, ਕੱਪੜੇ ਦੀਆਂ ਤੈਵਾਂ। ਇੱਧਰ ਆਇਆ, ਇੱਧਰ। ਪਹਿਲਾਂ ਕਿੱਦਾਂ ਪਾਇਆ ਹੋਇਆ ਦੋਵਾਂ ਜਾਣੀਆਂ ਨੇ।
ਛੇਤੀ ਸਾਰਾ ਆ ਕਰਕੇ ਨਾ ਲਾਡੇ ਕੱਪੜਿਆਂ ਤੈਵਾਂ ਲਾ ਕੇ ਤੇ ਫਿਰ ਆ ਖਲਾਰਾ ਚੱਕਣਾ ਦੋਵਾਂ ਭੈਣਾਂ ਨੇ। ਚਲੋ ਹੁਣ ਪੀਓ ਚਾਹ, ਤੁਹਾਡੇ ਵਾਸਤੇ ਪਾਪੜ ਬਣਾਤੇ ਮੈਂ, ਠੀਕ ਹੈ? ਤੇਲ ਲਾਉਣਾ ਸਿਰ ਨੂੰ, ਨਾਲੇ ਸਿਰ ਸੁੱਕ ਗਿਆ ਤੇਰਾ, ਠੀਕ ਆ?
ਅਬੂ ਤੇ ਲਾ ਲਿਓ ਮੇਰੇ ਤੋਂ, ਤੁਸੀਂ ਕੱਲ ਆਓ।
ਆਬੂ ਦਈ ਚਾਹ ਪੀ ਕੇ ਫਿਰ ਸਿਰ ਵਾਉਂਗੀ ਤੇਰਾ ਤੇ ਉਸ ਤੋਂ ਬਾਅਦ ਆਪਦਾ ਪੜ੍ਹ ਲਿਓ ਅੱਜ, ਠੀਕ ਆ? ਕਰ ਲਓ ਕੰਮ ਛੇਤੀ ਛੇਤੀ, ਠੀਕ ਹੈ? ਲੋ ਜੀ, ਰੋਟੀ ਤਾਂ ਕਾਹਦੀ ਖਾਣੀ ਆ, ਪਹਿਲਾਂ ਗੋਲ ਗੱਪੇ ਹੀ ਆ ਗਏ ਆ।
ਅਬੂ।
ਗੋਲ ਗੱਪੇ ਖਾ ਲਓ।
ਉਹ ਵੀ ਨਾ ਮੈਂ ਉੱਧਰ ਤੋਂ ਯਾਰ ਰਾਹ ਚ ਵਾਪਸ ਮੁੜ ਕੇ ਗਿਆ, ਮੇਰਾ ਜੀ ਕੀਤਾ ਹੈ,
ਤੇ ਨਾ ਲਿਆਉਂਦੇ ਰਾਤ ਨੂੰ ਗੋਲ ਗੱਪੇ। ਹੁਣ ਕੀ ਕਰਨੇ ਸੀ ਗੋਲ ਗੱਪੇ?
ਮੇਰਾ ਜੀ ਕੀਤਾ, ਮੇਰਾ ਦਿਲ ਕਰਦਾ ਸੀ ਖਾਣ ਨੂੰ ਅੱਜ।
ਨਾ ਤੇ ਖਾ ਲਓ ਫਿਰ ਹੁਣ।
ਪਰ ਉਹਦੇ ਬਾਅਦ ਚੀਜ਼ ਬਹੁਤ ਘੈਂਟ ਬਣੀ ਪਈ ਸੀ ਯਾਰ, ਅੱਜ ਹੀ ਬਹੁਤ ਵਧੀਆ ਲੱਗਦੀ ਯਾਰ।
ਇੱਕ ਚੀਜ਼ ਹੋਰ ਬਣਾਈ ਹੈ ਮੈਂ, ਸਬਜ਼ੀ ਨਵੀਂ ਨਵੀਂ ਆ ਉਹ ਸਬਜ਼ੀ ਡਿਸ਼।
ਕਾਦੀ?
ਖਾ ਕੇ ਵੇਖਿਓ ਕਾਹਦੀ ਹੈ, ਸਰਪ੍ਰਾਈਜ਼।
ਦੂਸਰੇ ਵਾਲਾ।
ਨਹੀਂ ਸਵਾਦ ਆ। ਚਲੋ ਜੀ, ਅਸੀਂ ਹੁਣ ਗੋਲ ਗੱਪੇ ਖਾ ਲਈਏ, ਫਿਰ ਅਸੀਂ ਕਰਦੇ ਹਾਂ। ਅਸੀਂ ਲੱਗੇ ਆ ਡਿਨਰ ਕਰਨ। ਕਾਹਦੀ ਲੱਗੀ ਤੁਹਾਨੂੰ ਸਬਜ਼ੀ ਬਣਾਈ?
ਇਹ ਮੂਲੀਆਂ ਦੀ ਹੈ ਨਾ?
ਮੂਲੀਆਂ ਕਿੱਥੋਂ ਆਈਆਂ?
ਸ਼ਲਗਮ।
ਹਾਂ, ਸਵਾਦ ਬਣੀ ਨਾ? ਪਹਿਲੀ ਵਾਰੀ ਬਣਾਈ ਆਪਾਂ।
ਵਧੀਆ ਬਣੀ ਆ।
ਸਵਾਦ ਬਣੀ ਨਾ? ਚਲੋ ਜੀ, ਹੁਣ ਅਸੀਂ ਕਰਦੇ ਆ ਡਿਨਰ ਤੇ ਆਹ ਕਹਿੰਦੀਆਂ ਅਸੀਂ ਖਾਣੀ ਨਹੀਂ ਰੋਟੀ। ਇਹਨਾਂ ਦੇ ਗੋਲ ਗੱਪਿਆਂ ਨਾਲ ਢਿੱਡ ਭਰ ਗਏ ਆ।
ਗੋਲ ਗੱਪਾਂ ਨਾਲ ਢਿੱਡ ਭਰ ਗਿਆ। ਲਓ ਜੀ, ਡਿਨਰ ਕਰ ਲਿਆ ਤੇ ਲੱਗੀ ਪਈ ਆਪਦੀ ਡਿਊਟੀ ਤੇ।
ਸਾਡੀ ਡਿਊਟੀ ਤਾਂ ਹੀ ਰਹਿਣੀ ਹੈ
ਤੇ ਕਰਨਾ ਪੈਣਾ ਪੁੱਤ।
24 ਮਹੀਨੇ 24 ਸਾਲ, ਮਹੀਨੇ 24 ਸਾਲ, 24 ਮਹੀਨੇ 24 ਸਾਲ ਸਾਡਾ ਤਾਂ ਹੀ ਰਹਿਣਾ।
ਹੈਂ? ਕੀ? ਇਹੀ ਰਹਿਣਾ। ਤੇ ਰੂਬੂਰੀਆਂ ਕਰੀ ਜਾਂਦੀਆਂ ਪੇਂਟਿੰਗ,
ਤੁਹਾਨੂੰ ਪਤਾ,
ਰੂਬੂ ਦੀ ਪੇਂਟਿੰਗ ਸੋਹਣੇ ਕਲਰ ਕਰੀ ਜਾਂਦੀ ਰੂਬੂ।
ਆ ਦੇਖੋ।
ਰਬੂ।
ਪਾਪਾ ਜੀ, ਤੁਹਾਨੂੰ ਪਤਾ, ਆ ਦੇਖੋ, ਮੈਂ ਇਸ 'ਚ ਨਾ ਉਹਦਾ 1 2 ਲਿਖਿਆ ਸੀ।
ਅੱਛਾ।
ਹਨਾ, ਮੈਂ ਉਹਨੂੰ ਘਰ ਦੇ ਅੰਦਰ ਰੇਸ ਕਰਕੇ ਕਰਤੇ, ਨਾਲੇ ਉਹ ਸਾਰਾ ਰੇਸ ਹੋ ਗਿਆ, ਦੇਖੀ ਵੀ ਨਾ, ਨਾਲੇ ਨਾ ਸਾਫ ਹੋ ਗਈ ਉਹ।
ਠੀਕ ਹੈ, ਠੀਕ ਆ। ਚਲੋ ਜੀ, ਡਿਨਰ ਵਗੈਰਾ ਕਰ ਲਿਆ ਤੇ ਹੁਣ ਚੱਲੇ ਉੱਪਰ ਸੈਰ ਤੇ। ਤੇ ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, bye Bye.
Bye bye.